ਗੁਰਾਂ ਤੋਂ ਬਿਨਾਂ। ਪਿਆਰੇ ਜੀ, ਬਚੇ ਨਾ ਸਿੱਖ ਗੁਰਾਂ ਤੋਂ ਬਿਨਾਂ।
ਪਿਆਰੇ ਜੀ, ਬਚੇ ਨਾ ਸਿੱਖ ਗੁਰਾਂ ਤੋਂ ਬਿਨਾਂ। ਪਿਆਰੇ ਜੀ, ਬਚੇ ਨਾ ਸਿੱਖ ਗੁਰਾਂ ਤੋਂ ਬਿਨਾਂ। ਬਚੇ ਨਾ ਸਿੱਖ ਗੁਰਾਂ ਤੋਂ ਬਿਨਾਂ। ਪਿਆਰੇ ਜੀ, ਬਚੇ ਨਾ ਸਿੱਖ ਗੁਰਾਂ ਤੋਂ ਬਿਨਾਂ।
ਪਿਆਰੇ ਜੈਸੇ ਨੀਰ ਬਿਨ ਮਛਲੀ, ਓ ਪਿਆਰੇ ਜੈਸੇ ਨੀਰ ਬਿਨ ਮਛਲੀ।
ਪਿਆਰੇ ਜੈਸੇ ਨੀਰ ਬਿਨ ਮਛਲੀ, ਪਿਆਰੇ ਜੈਸੇ ਨੀਰ ਬਿਨ ਮਛਲੀ, ਪਿਆਰੇ ਜੈਸੇ ਨੀਰ ਬਿਨ ਮਛਲੀ, ਪਿਆਰੇ ਜੈਸੇ ਨੀਰ ਬਿਨ ਮਛਲੀ।
ਜੈਸੇ ਨੀਰ ਬਿਨ ਮਛਲੀ, ਜੈਸੇ ਨੀਰ ਬਿਨ ਮਛਲੀ।
ਹਾਂ, ਜੈਸੇ ਨੀਰ ਬਿਨ ਮਛਲੀ, ਜੈਸੇ ਨੀਰ ਬਿਨ ਮਛਲੀ।
ਬੋਲੋ।
ਜੈਸੇ ਨੀਰ ਬਿਨ ਮਛਲੀ, ਜੈਸੇ ਨੀਰ ਬਿਨ ਮਛਲੀ।
ਪਿਆਰੇ ਜੀ, ਬਚੇ ਨਾ ਸਿੱਖ ਗੁਰਾਂ ਤੋਂ ਬਿਨਾਂ। ਸੰਗਤੇ, ਬਚੇ ਨਾ ਸਿੱਖ ਗੁਰਾਂ ਤੋਂ ਬਿਨਾਂ।
ਪਿਆਰੇ ਜੀ, ਬਚੇ ਨਾ ਸਿੱਖ ਗੁਰਾਂ ਤੋਂ ਬਿਨਾਂ। ਪਿਆਰੇ ਜੀ, ਬਚੇ ਨਾ ਸਿੱਖ ਗੁਰਾਂ ਤੋਂ ਬਿਨਾਂ।
ਪਿਆਰੇ ਜੀ,
ਬਚੇ ਨਾ ਸਿੱਖ ਗੁਰਾਂ ਤੋਂ ਬਿਨਾਂ। ਪਿਆਰੇ ਜੀ, ਬਚੇ ਨਾ ਸਿੱਖ ਗੁਰਾਂ ਤੋਂ ਬਿਨਾਂ।
ਜਿਉ ਮਛਲੀ ਬਿਨ ਪਾਣੀ।
ਕੀਤੀ ਤੇ ਸੇਠ ਦੁਨੀ ਚੰਦ ਹੰਕਾਰੀ ਹੋ ਗਿਆ। ਦੋਨਾਂ ਦਾ ਮੁਕਾਬਲਾ ਹੋ ਗਿਆ। ਕਿਹਦਾ? ਇੱਕ ਪਾਸੇ ਹੰਕਾਰ, ਇੱਕ ਪਾਸੇ ਨਿਮਰਤਾ ਹੈ।
ਇੱਕ ਪਾਸੇ ਉਹ ਦੁਨੀ ਚੰਦ ਆਪਣੇ ਆਪ ਨੂੰ ਦੁਨੀਆ ਦਾ ਰੱਬ ਕਹਾਉਂਦਾ ਹੈ, ਪਰ ਇੱਕ ਪਾਸੇ ਛੋਟੀ ਜਿਹੀ ਬੱਚੀ ਨੇ ਕਹਿ ਦਿੱਤਾ, ਤੂੰ ਦੁਨੀਆ ਦਾ ਰੱਬ ਨਹੀਂ ਹੈ, ਤੂੰ ਤਾਂ ਇੱਕ ਆਮ ਮਨੁੱਖ ਹੈ। ਉਹ ਜਿਹੜਾ ਰੋਜੀ ਤੈਨੂੰ ਦਿੰਦਾ ਉਹ ਮੈਨੂੰ ਵੀ ਦਿੰਦਾ ਹੈ, ਜਿਹੜਾ ਤੇਰੀ ਪਾਲਣ ਪੋਸ਼ਣ ਕਰਦਾ ਉਹ ਮੇਰੀ ਵੀ ਕਰਦਾ ਹੈ। ਪਿਤਾ, ਉਸ ਦਾਤੇ ਨੂੰ ਨਾ ਭੁੱਲ, ਉਸ ਪਰਮਾਤਮਾ ਨੂੰ ਚੇਤੇ ਰੱਖ। 6 ਭੈਣਾਂ ਵਧੀਆ ਬਸਰ ਕਰਦੀਆਂ ਨੇ, ਪਰ ਸੱਤਵੀਂ ਜਿਹੜੀ ਛੋਟੀ ਬੱਚੀ ਹੈ ਉਹਦੇ ਨਾਲ ਕੋਈ ਈਰਖਾ ਕਰਦਾ ਹੈ, ਖਾਰ ਖਾਂਦਾ ਉਹਦੇ ਨਾਲ। ਇਹਨੇ ਮੇਰੀ ਭਰੀ ਦਰਬਾਰ ਦੇ ਵਿੱਚ ਬੇਇੱਜ਼ਤੀ ਕਰ ਦਿੱਤੀ। ਉਧਰੋਂ ਦਰਬਾਰ ਭਰਿਆ ਹੋਇਆ ਸੀ, ਇਹਨੇ ਕੱਲੀ ਨੇ ਕਹਿ ਦਿੱਤਾ, ਮੈਂ ਤੇਰਾ ਨਹੀਂ ਖਾਂਦੀ, ਮੈਂ ਉਸ ਪਰਮਾਤਮਾ ਦਾ ਖਾਂਦੀ ਹਾਂ। ਇਸ ਤਰ੍ਹਾਂ ਦੂਜੇ ਦਿਨ ਕਲਾਸ ਲਾ ਲੈਂਦਾ ਬੱਚਿਆਂ ਦੀ, ਪਰਜਾ ਦੀ, ਸਾਰਿਆਂ ਦੀ ਕਲਾਸ ਲਾ ਕੇ ਬਹਿ ਜਾਂਦਾ ਸੇਠ ਦੁਨੀ ਚੰਦ। ਪੁੱਛਦਾ, ਕਿਹਦਾ ਦਿੱਤਾ ਖਾਂਦੇ ਹੋ? ਸਾਰੇ ਖੁਸ਼ਾਮਦੀ ਵਿੱਚ ਆ ਕੇ ਡਰਦੇ ਮਾਰੇ ਕਹਿ ਲੋ, ਜੇ ਐਂ ਕਹਿ ਦਿੱਤਾ ਵੀ ਤੂੰ ਕੌਣ ਹੁੰਦਾ, ਮਾਰ ਹੀ ਨਾ ਦੇਵੇ ਕਿਤੇ। ਤੇ ਸਾਰੇ ਉਸ ਸੇਠ ਦੁਨੀ ਚੰਦ ਦੀ ਉਪਮਾ ਝੂਠੀ ਕਰਦੇ ਨੇ, ਝੂਠੀ। ਨਾਲੇ ਪਤਾ ਹੈ ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵੇ ਗਣਤ ਭਰੇ ਭੰਡਾਰ, ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰ ਨਾ ਜਾਈ। ਪਰ ਹੰਕਾਰ ਬਹੁਤਾ ਜ਼ਿਆਦੇ ਹੈ। ਉਧਰੋਂ ਉਹਦੇ ਹੰਕਾਰ ਦੀ ਦਵਾਈ ਗੁਰੂ ਰਾਮਦਾਸ ਮਹਾਰਾਜ ਨੇ ਦੇਣੀ ਸੀ, ਉਧਰੋਂ ਉਸ ਜਿਹੜੀ ਛੋਟੀ ਬੱਚੀ ਹੈ ਰਜਨੀ, ਉਹਦਾ ਜਿਹੜਾ ਭਰੋਸਾ ਹੈ ਪਰਖਣ ਵਾਸਤੇ ਗੁਰੂ ਰਾਮਦਾਸ ਮਹਾਰਾਜ ਨੇ ਅੰਮ੍ਰਿਤ ਸਰੋਵਰ ਦੀ ਢੂੰਡਣਾ ਕਰਨ ਵਾਸਤੇ ਏਡਾ ਵੱਡਾ ਜਿਹੜਾ ਖੇਡ ਰਚੀ। ਪਰ ਦੁੱਖ ਸੁੱਖ ਆਏ ਨੇ ਜ਼ਰੂਰ। ਤੇ ਬੱਚੀ ਰਜਨੀ, ਉਹਨੂੰ ਅਕਾਲ ਪੁਰਖ ਵੱਲੋਂ ਆਵਾਜ਼ ਆ ਰਹੀ ਹੈ, ਤੂੰ ਪਰਮਾਤਮਾ ਉੱਤੇ ਭਰੋਸਾ ਰੱਖ। ਤੇ ਕਹਿ ਰਹੇ ਨੇ ਉਸ ਨੂੰ, ਜੇ ਤੂੰ ਪਰਮਾਤਮਾ ਦੇ ਬੇੜੇ ਵਿੱਚ ਬੈਠੀ ਰਹੀ ਨਾ, ਇਹ ਦੁਨਿਆਵੀ ਦੁੱਖ ਤੈਨੂੰ ਦੁੱਖ ਨਹੀਂ ਦੇਣਗੇ, ਆਉਣਗੇ ਜ਼ਰੂਰ ਪਰ ਤੈਨੂੰ ਦੁੱਖ ਨਹੀਂ ਦੇਣਗੇ। ਤੇ ਫਕੀਰ ਜਾਂਦਾ ਜਾਂਦਾ ਕੋਈ ਆਵਾਜ਼ ਦੇ ਗਿਆ ਉਸ ਰਜਨੀ ਨੂੰ, ਕਹਿਣ ਲੱਗਿਆ, ਰਜਨੀ, ਇੱਕ ਮਨੁੱਖਤਾ ਨੂੰ ਜਿਹੜਾ ਸਮਝਾਉਣ ਦੀ ਗੱਲ ਹੈ, ਇਹ ਤਾਂ ਹੋ ਹਟੀਆਂ, ਸਾਖੀਆਂ ਤਾਂ ਹੋ ਗਈਆਂ।
ਸੇਠ ਦੁਨੀ ਚੰਦ ਵੀ ਹੋ ਗਿਆ, ਰਜਨੀ ਵੀ ਹੋ ਗਈ, ਤਾਂ ਸਾਡੇ ਵਾਸਤੇ ਮਹਾਰਾਜ ਨੇ ਉਪਦੇਸ਼ ਦਿੱਤਾ ਹੈ। ਤੇ ਪਿਆਰ ਵਿੱਚ ਆ ਕੇ ਉਹ ਜਿਹੜਾ ਨਾ, ਇੱਕ ਪਾਸੇ ਧੀ ਹੈ, ਇੱਕ ਪਾਸੇ ਪਿਓ ਹੈ, ਇੱਕ ਪਾਸੇ ਮਾਂ ਹੈ, ਇੱਕ ਪਾਸੇ ਭੈਣਾਂ ਨੇ, ਇੱਕ ਪਾਸੇ ਮੰਤਰੀ ਸੰਤਰੀ ਵਜ਼ੀਰ ਅਹਿਲਕਾਰ, ਸੈਨਾ ਵੀ ਸਾਰੀ ਖੜੀ ਹੈ। ਪਰ ਰਜਨੀ ਭਰੇ ਦਰਬਾਰ ਦੇ ਵਿੱਚ ਬੇਨਿੱਡਰ ਹੋ ਕੇ ਆਪਣੇ ਬਾਪ ਦੇ ਦਰਬਾਰ ਵਿੱਚ ਇਹ ਗੱਲ ਕਹਿ ਰਹੀ ਹੈ। ਕਹਿਣ ਲੱਗੀ, ਪਿਤਾ ਗੱਲ ਸੁਣ, ਦੁੱਖ ਸੁੱਖ ਆਏ ਨੇ ਤੇ ਆਉਂਦੇ ਜਾਂਦੇ ਰਹਿਣਗੇ, ਚਿੱਤ ਨੂੰ ਟਿਕਾਣੇ ਰੱਖੀਏ। ਦੁੱਖ ਸੁੱਖ ਆਏ ਤੇ ਆਏ ਨੇ ਆਉਂਦੇ ਰਹਿਣਗੇ, ਚਿੱਤ ਨੂੰ ਟਿਕਾਣੇ ਰੱਖੀਏ। ਦੁੱਖ ਸੁੱਖ ਆਏ ਨੇ
ਆਉਂਦੇ ਜਾਂਦੇ ਰਹਿਣਗੇ, ਚਿੱਤ ਨੂੰ ਟਿਕਾਣੇ ਰੱਖੀਏ। ਦੁੱਖ ਸੁੱਖ ਆਏ ਨੇ ਤੇ ਆਉਂਦੇ ਜਾਂਦੇ ਰਹਿਣਗੇ, ਚਿੱਤ ਨੂੰ ਟਿਕਾਣੇ ਰੱਖੀਏ। ਆਏ ਤੇ ਆਉਂਦੇ ਜਾਂਦੇ ਰਹਿਣਗੇ, ਚਿੱਤ ਨੂੰ ਟਿਕਾਣੇ ਰੱਖੀਏ। ਦੁੱਖ ਸੁੱਖ ਆਏ ਨੇ ਤੇ ਆਉਂਦੇ ਜਾਂਦੇ ਰਹਿਣਗੇ, ਚਿੱਤ ਨੂੰ ਟਿਕਾਣੇ ਰੱਖੀਏ।
ਪਿਤਾ ਜੀ, ਇਹ ਕਿਹੜੀ ਗੱਲ ਹੈ? ਦੁੱਖ ਸੁੱਖ ਆ ਗਏ, ਅੱਗੇ ਜੇ ਦੁੱਖ ਨੇ ਤਾਂ ਅੱਗੇ ਸੁੱਖ ਨੇ। ਫੇਰ ਦਰਬਾਰ ਵਿੱਚ ਬਿਠਾ ਕੇ ਪੁੱਛਦਾ, ਬੱਚੀ ਇੱਕ ਤੂੰ ਨਹੀਂ ਇਕੱਲੀ ਕਹਿ ਰਹੀ, ਸਭ ਨੇ ਕਿਹਾ। ਜਦੋਂ ਹੰਕਾਰ ਵਿੱਚ ਆ ਕੇ ਪੁੱਛਦਾ, ਸਾਰੇ ਕਹਿੰਦੇ ਅਸੀਂ ਤੇਰਾ ਦਿੱਤਾ ਖਾਂਦੇ ਹਾਂ, ਪਰ ਇੱਕੋ ਇੱਕ ਪਰਮਾਤਮਾ ਦੇ ਉੱਤੇ ਭਰੋਸਾ ਰੱਖਣ ਵਾਲੇ ਬਾਹਲੇ ਨਹੀਂ ਹੁੰਦੇ, ਥੋੜੇ ਹੁੰਦੇ ਨੇ ਰੱਬ ਉੱਤੇ ਭਰੋਸਾ ਰੱਖਣ ਵਾਲੇ। ਪਰ ਅੱਜ ਰੱਬ ਨੂੰ ਵੀ ਲੋਕ ਕੀ ਕਹਿੰਦੇ ਨੇ? ਲੋਗਨ ਰਾਮ ਖਿਲੌਣਾ ਜਾਣੈ। ਉਸ ਪਰਮਾਤਮਾ ਨੂੰ ਲੋਕ ਟਿੱਚਰਾਂ ਕਰਦੇ ਨੇ, ਲੋਕ ਪਰਮਾਤਮਾ ਨੂੰ ਮਖੌਲ ਕਰਦੇ ਨੇ। ਇਸ ਕਰਕੇ ਫਿਰ ਜਦੋਂ ਸਿਰ ਤੇ ਪੈਂਦੀ ਹੈ ਤੇ ਮਹਾਰਾਜ ਕਹਿਣ ਲੱਗੇ ਫੇਰ ਕਿਤੇ ਉਹ ਅਕਲ ਟਿਕਾਣੇ ਆਉਂਦੇ, ਨਹੀਂ ਤਾਂ ਲੋਕ ਰੱਬ ਨੂੰ ਬੜਾ ਕੁਝ ਕਹਿੰਦੇ ਨੇ, ਬੜਾ ਮਖੌਲ ਕਰਦੇ ਨੇ। ਪਰ ਰਜਨੀ ਮਖੌਲ ਨਹੀਂ ਕਰਦੀ, ਉਹ ਤਾਂ ਕਹਿ ਰਹੀ ਹੈ, ਪਿਤਾ ਗੱਲ ਸੁਣ ਲੈ, ਉਹ ਪਰਮਾਤਮਾ ਜਿਹੜਾ ਤੈਨੂੰ ਦਿੰਦਾ ਨਾ ਉਹ ਕੋਈ ਹੋਰ ਹੈ, ਤੂੰ ਦੁਨੀਆ ਦਾ ਰੱਬ ਨਹੀਂ ਹੈ। ਤੂੰ ਬਹੁਤਾ ਵੱਡਾ ਕੋਈ ਆਪਣੇ ਆਪ ਨੂੰ ਇਹ ਨਹੀਂ ਹੈ, ਚਾਰ ਦਮੜੇ ਤੇਰੇ ਕੋਲ ਹੈ, ਅੱਜ ਹੈ, ਕੱਲ ਨੂੰ ਪਤਾ ਹੀ ਨਹੀਂ ਹੋਣਗੇ, ਪਤਾ ਨਹੀਂ ਨਹੀਂ। ਕਹਿਣ ਲੱਗਿਆ, ਰਜਨੀ ਤੂੰ ਦੱਸ ਕਿਹਦਾ ਦਿੱਤਾ ਖਾਨੀ ਹੈ? ਉਹ ਮੈਂ ਤਾਂ ਦਿੱਤਾ ਕਰਤਾਰ ਵਾਲਾ ਖਾਵਾਂ। ਰਜਨੀ ਕਹਿੰਦੀ ਸੁਣੀ ਬਾਬਾ, ਦਿੱਤਾ ਕਰਤਾਰ ਵਾਲਾ ਖਾਵਾਂ, ਰਜਨੀ ਕਹਿੰਦੀ ਸੁਣੀ ਬਾਬਲਾ ਵੇ।
ਮੈਂ ਦਿੱਤਾ ਕਰਤਾਰ ਵਾਲਾ ਖਾਵਾਂ, ਰਜਨੀ ਕਹਿੰਦੀ ਸੁਣੀ ਬਾਬਲਾ। ਮੈਂ ਦਿੱਤਾ ਕਰਤਾਰ ਵਾਲਾ ਖਾਵਾਂ, ਰਜਨੀ ਕਹਿੰਦੀ ਸੁਣੀ ਬਾਬਲਾ।
ਦਿੱਤਾ
ਕਰਤਾਰ ਵਾਲਾ ਖਾਵਾਂ, ਰਜਨੀ ਕਹਿੰਦੀ ਸੁਣੀ ਬਾਬਲਾ। ਮੈਂ ਦਿੱਤਾ ਕਰਤਾਰ ਵਾਲਾ ਖਾਵਾਂ, ਰਜਨੀ ਕਹਿੰਦੀ ਸੁਣੀ ਬਾਬਲਾ।
ਉਹ ਛੇ ਕਹਿੰਦੀਆਂ ਤੇਰਾ ਦਿੱਤਾ ਖਾਂਦੀਆਂ, ਛੇ ਕਹਿੰਦੀਆਂ ਤੇਰਾ ਦਿੱਤਾ ਖਾਂਦੀਆਂ।
ਛੇ ਕਹਿੰਦੀਆਂ ਤੇਰਾ ਦਿੱਤਾ ਖਾਂਦੀਆਂ,
ਉਹ ਛੇ ਕਹਿੰਦੀਆਂ
ਤੇਰਾ ਦਿੱਤਾ ਖਾਂਦੀਆਂ।
ਇਹ ਕਹਿੰਦੀਆਂ ਤੇਰਾ
ਦਿੱਤਾ ਖਾਂਦੀਆਂ, ਛੇ ਕਹਿੰਦੀਆਂ ਤੇਰਾ ਦਿੱਤਾ ਖਾਂਦੀਆਂ।
ਮੈਂ ਤਾਂ ਦਿੱਤਾ ਕਰਤਾਰ ਵਾਲਾ ਖਾਵਾਂ, ਰਜਨੀ ਕਹਿੰਦੀ ਸੁਣੀ ਬਾਬਲਾ। ਮੈਂ ਤਾਂ ਦਿੱਤਾ ਕਰਤਾਰ ਵਾਲਾ ਖਾਵਾਂ, ਰਜਨੀ ਕਹਿੰਦੀ ਸੁਣੀ ਬਾਬਲਾ ਵੇ।
ਮੈਂ ਦਿੱਤਾ ਕਰਤਾਰ ਵਾਲਾ ਖਾਵਾਂ, ਰਜਨੀ ਕਹਿੰਦੀ ਸੁਣੀ ਬਾਬਲਾ। ਮੈਂ ਤਾਂ ਦਿੱਤਾ ਕਰਤਾਰ ਵਾਲਾ ਖਾਵਾਂ, ਰਜਨੀ ਕਹਿੰਦੀ ਸੁਣੀ ਬਾਬਲਾ। ਵਾਲਾ ਖਾਵਾਂ, ਰਜਨੀ ਕਹਿੰਦੀ ਸੁਣੀ ਬਾਬਲਾ। ਮੈਂ ਦਿੱਤਾ ਕਰਤਾਰ ਵਾਲਾ ਖਾਵਾਂ, ਰਜਨੀ ਕਹਿੰਦੀ ਸੁਣੀ ਬਾਬਲਾ।
ਬਸ ਇਹ ਇਸ ਕਰਕੇ ਉਹ ਫਿਰ ਸੇਠ ਦੁਨੀ ਚੰਦ ਪਰਮਾਤਮਾ ਨੂੰ ਭੁੱਲ ਗਿਆ। ਜਾਏ ਕਹਿ ਲੋ ਵੀ ਚਤਰਾਈ ਕਰਦਾ, ਚਲਾਕੀ ਕਰਦਾ। ਭਗਤ ਕਬੀਰ ਜੀ ਕਹਿੰਦੇ ਚਲਾਕੀ ਵਾਲਾ ਤਾਂ ਅੱਜ ਅਫਲਾਤੂ ਵਰਗੇ, ਅਫਲਾਤੂਨ ਵਰਗੇ ਵੱਡੇ ਵੱਡੇ ਹੋਏ, ਰਾਵਣ ਵਰਗਾ ਚਲਾਕ ਕੋਈ ਨਹੀਂ ਸੀ, ਉਹ ਵੀ ਨਹੀਂ ਛੱਡਿਆ ਹੈ ਜਗ ਸੰਸਾਰ ਤੇ ਉਹਦਾ ਹੰਕਾਰ ਜਿਹੜਾ ਚਕਨਾਚੂਰ ਕਰ ਦਿੱਤਾ।
ਜਿਵੇਂ ਕੱਲ੍ਹ ਪਰਸੋਂ ਇੱਕ ਹਿੰਦੂ ਮਤ ਦੀ ਭੈਣ ਬੱਚੀ ਬਹੁਤ ਸੋਹਣਾ ਪ੍ਰਚਾਰ ਕਰਦੀ ਹੈ, ਛੋਟੀ ਉਮਰ ਹੈ ਉਹਦੀ ਹਜੇ। ਉਹਨੇ ਪ੍ਰਚਾਰ ਕਰਦੇ ਕਰਦੇ ਇਸੇ ਵਿਸ਼ੇ ਉੱਤੇ ਬੋਲਿਆ ਵੀ ਲੋਕ ਪਰਮਾਤਮਾ ਨੂੰ ਅੱਜ ਭੁੱਲ ਗਏ, ਲੋਕਾਂ ਨੇ ਰਾਮ ਨੂੰ ਖਿਲੌਣਾ ਜਾਣ ਲਿਆ। ਭਗਤ ਕਬੀਰ ਜੀ ਕਹਿੰਦੇ ਲੋਗਨ ਰਾਮ ਖਿਲੌਣਾ ਜਾਣੈ। ਕਹਿੰਦੇ ਕੋਈ ਮਨੁੱਖ ਐਸਾ ਸੀ, ਉਹਦੀ ਚਿੱਠੀ ਨਿਕਲੀ ਪਰਮਾਤਮਾ ਦੇ ਘਰ ਵਿੱਚੋਂ। ਉਮਰ ਕੇਵਲ ਉਹਦੀ ਹਜੇ 30-35 ਸਾਲ ਦੀ ਹੈ, ਛੋਟੀ ਉਮਰ ਹੈ, ਵਿਆਹ ਹੋਇਆ, ਇੱਕ ਛੋਟਾ ਜਿਹਾ ਬੱਚਾ ਨਿੱਕਾ ਜਿਹਾ ਘਰ ਵਿੱਚ ਹੈ। ਉਹ ਜਦੋਂ ਉਹਨੇ ਪਰਮਾਤਮਾ ਨੂੰ ਵੀ, ਕਿਉਂਕਿ ਉਸ ਵਕਤ ਜਿਹੜਾ ਹੁੰਦਾ ਨਾ, ਜਦੋਂ ਵਰ੍ਹੇ ਹੋਏ 10 ਕਦੇ ਰੋ ਕਦੇ ਹੱਸ, ਜਦੋਂ ਵਰ੍ਹੇ ਹੋਏ 20 ਕਹਿੰਦਾ ਚੜ੍ਹਿਆ ਜੋਬਨ ਕੀ, ਜਦੋਂ ਵਰ੍ਹੇ ਹੋਏ 30 ਕਹਿੰਦਾ ਰੱਬ ਹੈ ਕੀ, ਜਦੋਂ ਵਰ੍ਹੇ ਹੋਏ 40 ਘਰਦਿਆਂ ਨੇ ਧਰਤੀ ਜ਼ਿੰਮੇਵਾਰੀ ਦੀ ਪੰਜਾਲੀ, ਜਦੋਂ ਵਰ੍ਹੇ ਹੋਏ 50 ਫਿਰ ਸਾਰਾ ਟੱਬਰ ਕਹਿੰਦਾ ਬਾਪੂ ਜਿੱਥੋਂ ਮਰਜ਼ੀ ਕੁਆ ਕੇ ਲਿਆ, ਜਦੋਂ ਵਰ੍ਹੇ ਹੋਏ 60 ਪੁੱਤ ਪੋਤਰਿਆਂ ਦਾ ਹੋਣ ਲੱਗ ਪਿਆ ਇਕੱਠ, ਜਦੋਂ ਵਰ੍ਹੇ ਹੋਏ 70 ਬਾਬੇ ਦਾ ਖੋਟਾ ਪੈ ਗਿਆ ਨਛੱਤਰ, ਜਦੋਂ ਵਰ੍ਹੇ ਹੋਏ 80 ਮੰਗਦਾ ਦੁੱਧ ਮਿਲਦੀ ਨਹੀਂ ਨੱਸੀ, ਜਦੋਂ ਵਰ੍ਹੇ ਹੋਏ 90 ਬਾਬੇ ਦੇ ਮੁਖੋਂ ਇੱਕ ਗੱਲ ਨਾ ਫੱਬੇ, ਜਦੋਂ ਵਰ੍ਹੇ ਹੋਏ 100 ਫਿਰ ਸਾਰਾ ਟੱਬਰ ਕਹਿੰਦਾ ਬਾਪੂ ਹੁਣ ਤਾਂ ਗਲੋਂ ਲਹੋ। ਇਸ ਕਰਕੇ ਕਹਿਣ ਤੋਂ ਭਾਵ ਫਿਰ ਜਿਵੇਂ ਜਿਵੇਂ ਜਵਾਨੀ ਦੀ ਦਹਲੀਜ਼ ਉੱਤੇ ਮਨੁੱਖ ਪੈਰ ਰੱਖਦਾ ਜਾਂਦਾ ਹੈ ਨਾ, ਉਸ ਤਰ੍ਹਾਂ ਪਰਮਾਤਮਾ ਤੋਂ, ਰੱਬ ਤੋਂ ਦੂਰ ਹੁੰਦਾ। ਉਹਦੀ ਚਿੱਠੀ ਨਿਕਲੇ, ਜਮਦੂਤ ਚਿੱਠੀ ਲੈ ਕੇ ਚਲੇ ਗਏ। ਜਾ ਕੇ ਕਹਿਣ ਲੱਗੇ ਵੀ ਆਹ ਸਭ ਤੋਂ ਪਹਿਲਾ ਨੰਬਰ ਜਿਹੜਾ ਉਹ ਤੇਰਾ ਹੀ ਲੱਗਿਆ, ਪਰਮਾਤਮਾ ਦੇ ਘਰ ਵਿੱਚੋਂ ਤੇਰੀ ਚਿੱਠੀ ਆਈ ਹੈ। ਸੁਬਾਹ ਅੰਮ੍ਰਿਤ ਵੇਲਾ ਹੋਇਆ ਸੀ, ਉੱਠਿਆ, ਉਹ ਕਹਿਣ ਲੱਗਿਆ ਅੱਛਾ ਮੇਰਾ ਨੰਬਰ ਹੈ ਪਹਿਲਾਂ? ਕਹਿੰਦੇ ਹਾਂ ਤੇਰਾ ਨੰਬਰ ਹੈ, ਪਰਮਾਤਮਾ ਦੇ ਘਰ ਦੇ ਵਿੱਚ ਤੈਨੂੰ ਜਾਣਾ ਪਊ। ਉਹ ਕਹਿੰਦਾ ਮੇਰੀ ਹਜੇ 30 ਸਾਲ ਦੀ ਉਮਰ ਹੈ, ਬੱਚੇ ਵਿਆਹੁਣੇ ਨੇ, ਪੁੱਤਰ ਛੋਟਾ ਜਿਹਾ। ਉਹ ਕਹਿੰਦਾ ਕੁਛ ਵੀ ਹੋਵੇ ਚਾਹੇ, ਤੇਰਾ ਨੰਬਰ ਹੈ। ਚੰਗਾ ਮੈਂ ਸੁਬਾਹ ਉੱਠ ਕੇ ਪਹਿਲਾਂ ਅੰਮ੍ਰਿਤ ਵੇਲੇ ਨਾ ਇੱਕ ਚਾਹ ਦਾ ਕੱਪ ਪੀਣਾ, ਤੂੰ ਵੀ ਪੀ ਲੈ ਮੈਂ ਵੀ ਪੀ ਲੈਂਦਾ। ਚਲਾਕ ਬੰਦਾ ਸੀ, ਚਾਹ ਦੇ 2 ਕੱਪ ਬਣਾਏ, ਇੱਕ ਆਪ ਪੀ ਲਿਆ, ਇੱਕ ਉਹਨੂੰ ਦੇ ਦਿੱਤਾ। ਜਮ ਰਾਜੇ ਕੇ ਹੇਰੂ ਆਏ, ਮਾਇਆ ਕੇ ਸੰਗਲ ਬੰਧ ਲਿਆ। ਉਹਦੇ ਵਿੱਚ ਕਹਿੰਦੇ ਉਹਨੇ ਕੋਈ ਨੀਂਦ ਵਾਲੀ ਦਵਾਈ ਪਾ ਦਿੱਤੀ। ਜਦੋਂ ਚਾਹ ਦਾ ਕੱਪ ਪੀਤਾ, ਉਹ ਜਿਹੜਾ ਜਮਦੂਤ ਸੀ ਸੌਂ ਗਿਆ, ਪੈ ਗਿਆ। ਉਹਨੇ ਚਿੱਠੀ ਕੱਢੀ, ਉਹਦੀ ਜੇਬ ਵਿੱਚੋਂ ਚਿੱਠੀ ਕੱਢ ਕੇ ਜਿਹੜਾ ਉੱਪਰਲੇ ਪਾਸੇ ਨੰਬਰ ਲਿਖਿਆ ਸੀ ਨਾ, ਉਹਨੇ ਸਭ ਤੋਂ ਥੱਲੇ ਲਿਖ ਦਿੱਤਾ। ਚਲਾਕ ਬੰਦਾ ਸੀ ਵੀ ਚੱਲ ਮੈਂ 12 ਕੁ ਘੰਟੇ ਹੋਰ ਕੱਢ ਲੂੰਗਾ, ਔਖਾ ਸੌਖਾ ਧੀਆਂ ਪੁੱਤਰਾਂ ਨੂੰ ਮਿਲ ਲੂੰ, ਜਿਹਨੂੰ ਸੁਨੇਹਾ ਦੇਣਾ ਉਹਨੂੰ ਮਿਲ ਲੂੰਗਾ। 12 ਘੰਟੇ ਮੈਨੂੰ 12 ਘੰਟੇ ਵਿੱਚ ਹੀ ਇਹਨੇ ਸਫ਼ਰ ਕਰਨਾ ਹੈ ਤੇ ਜਿਹਦੇ ਵਿੱਚ ਸਭ ਤੋਂ ਨੰਬਰ ਪਹਿਲਾ ਮੇਰਾ ਹੈ।
ਉਹ ਜਦੋਂ ਉਹਦੇ ਲਿਖ ਕੇ ਚਿੱਠੀ ਫੇਰ ਜੇਬ ਵਿੱਚ ਪਾ ਦਿੱਤੀ, ਉੱਠਿਆ, ਦੇਖਿਆ, ਕਹਿੰਦਾ ਬੜੀ ਨੀਂਦ ਚੜ੍ਹੀ ਮੈਨੂੰ ਤਾਂ, ਚਲੋ ਆਰਾਮ ਕਰ ਲਿਆ ਕੁਝ ਨਾ ਕੁਝ ਸਮਾਂ। ਚਿੱਠੀ ਕੱਢ ਲਈ ਉਹਨੇ, ਜਿਹੜਾ ਜਿਹਨੂੰ ਲੈਣ ਵਾਸਤੇ ਆਇਆ ਸੀ, ਉਹ ਕਹਿੰਦਾ ਵੀ ਚੱਲੀਏ ਹੁਣ, ਮੈਂ ਤਾਂ ਤਿਆਰ ਬਰ ਤਿਆਰ ਹੈ, ਚਾਹ ਛਕ ਲਈ। ਉਹ ਕਹਿੰਦਾ ਹਾਂ, ਨੰਬਰ ਪਹਿਲਾਂ ਤੇਰਾ ਹੀ ਹੈ ਤੇ ਮੇਰੇ ਘਰ ਆਇਆ ਹੈ, ਮੇਰੇ ਤੇ ਕੋਈ ਪਰਉਪਕਾਰ। ਉਹ ਕਹਿੰਦਾ ਪਰਉਪਕਾਰ ਇਹੋ ਹੀ ਹੈ ਤੇਰੇ ਉੱਤੇ ਵੀ ਪਹਿਲਾ ਨੰਬਰ ਤੇਰਾ ਲੱਗਿਆ ਸੀ ਪਰਮਾਤਮਾ ਦੇ ਘਰ ਦੇ ਵਿੱਚੋਂ। ਹੁਣ ਜਿਹੜੀ ਮੇਰੇ ਹੱਥ ਵਿੱਚ ਲਿਸਟ ਹੈ, ਮੈਂ ਤੇਰੇ ਤੇ ਇੰਨਾ ਕੁ ਖੁਸ਼ ਹਾਂ, ਤੈਂ ਮੈਨੂੰ ਚਾਹ ਪਿਆਈ, ਘਰ ਵਿੱਚ ਆਰਾਮ ਕਰਾਇਆ, ਮੈਂ ਜਿਹੜੀ ਲਿਸਟ ਹੈ ਨਾ ਉਹ ਥੱਲੇ ਤੋਂ ਸ਼ੁਰੂ ਕਰ ਲੈਂਦਾ। ਊਂ ਤਾਂ ਮੈਂ ਉੱਪਰੋਂ ਸ਼ੁਰੂ ਕਰਨੀ ਸੀ ਕਿਉਂਕਿ ਤੇਰਾ ਨਾਂ ਪਰਮਾਤਮਾ ਨੇ ਉੱਪਰ ਰੱਖਿਆ ਸੀ, ਪਰ ਮੈਂ ਲਿਸਟ ਹੁਣ ਜਿਹੜੀ ਹੈ ਨਾ ਉਹ ਥੱਲੇ ਤੋਂ ਸ਼ੁਰੂ ਕਰਨਾ। ਥੱਲੇ ਉਹਦਾ ਨਾਂ ਹੀ ਸੀ। ਬੋਲੋ ਸਤਨਾਮ ਉਹਨੇ ਚਲਾਕੀ ਦੇ ਨਾਲ ਨਾਂ ਥੱਲੇ ਆਪਣਾ ਲਿਖ ਦਿੱਤਾ।
ਸ੍ਰੀ ਵਾਹਿਗੁਰੂ।
ਹੁਣ ਪਹਿਲਾਂ ਉੱਪਰੋਂ ਸ਼ੁਰੂ ਕਰੀ, ਘਰ ਵਿੱਚ ਆਉਣ ਸਾਰ ਉਹਨੇ ਨਾਂ ਕੱਟ ਕੇ ਥੱਲੇ ਕਰ ਦਿੱਤਾ। ਹੁਣ ਥੱਲੇ ਤੋਂ ਸ਼ੁਰੂ ਕਰੀ ਤੇ ਪਹਿਲੇ ਨੰਬਰ ਤੇ ਆ ਗਿਆ। ਮਹਾਰਾਜ ਕਹਿੰਦੇ ਚਤਰਾਈ ਨੇ ਚਤਰ ਭੁਜ ਪਾਈਐ। ਪਰਮਾਤਮਾ ਦੇ ਘਰ ਦੇ ਵਿੱਚ ਚਤਰਾਈ ਨਹੀਂ ਚੱਲਦੀ ਹੈ। ਉੱਥੇ ਕੀ ਚੱਲਦਾ ਹੈ? ਉੱਥੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਆਓ ਸਾਰੇ ਜੁੜਿਓ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਚੋਨ ਗਰਭ ਨ ਆਇਓ। ਰਾਮ ਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸਭ ਦੋਤਾ ਗਾਵੋ ਹਰੀ ਤੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ।
ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਨਾਲੋ ਤੁਮਨ ਮੇਰੇ ਦੁੱਖ ਸਭ ਵਿਸਾਰਨਾ।
ਕਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਭਨਾ ਕਲਾ ਸਮਰੱਥ ਸੁਆਮੀ ਸੁਖ ਮਨ ਵਿਸਾਰੇ।
ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਕਰਤਾ ਤੇਰੇ ਸਭ ਕੁਛ ਹੈ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ।
ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਕੁਰਬਾਨ ਕੀਤਾ ਗੁਰ ਭੇਟੋ ਜਿਸ ਦੀਆਂ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ।
ਸਾਚਾ ਨਾਮ ਮੇਰਾ ਆਧਾਰੋ ਵਾਜੇ ਪੰਜ ਸ਼ਬਦ ਤਿਸ ਕਰ ਸੁਭਾਗੈ।
ਕਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ।
ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਜਨ ਕੋ ਸੇ ਨਾਮ ਹਰ ਕੇ ਲਾਗੇ।
ਨਾਨਕ ਤੈ ਸੁਖ ਹੋਆ ਤਿਸ ਕਰ ਅਨਹਦ ਵਾਜੇ।
ਗਾਂਢ ਸੁਨੋ ਬੜ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ ਗੁਰ ਤੇ ਜਾਣੀ।
ਪੁਨੀਤ ਕਹਤੇ ਸਤਿਗੁਰ ਰਹਿਆ ਭਰਪੂਰੇ।
ਬਿਨ ਪੰਥ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।